ਰਜਿੰਦਰ, ਰਜਿੰਦਰ, ਕਿੱਥੇ ਮਰ ਗਏ ਸਾਰੇ? ਕੋਈ ਸਮਝ ਨਹੀਂ ਲੱਗਦੀ, ਨਾ ਕੋਈ ਦੀਂਦਾ ਇੱਥੇ। ਚਲ ਕਰਦਾ ਰਜਿੰਦਰ ਨੂੰ ਫੋਨ, ਪੁੱਛਦਾ ਕਿੱਥੇ ਆ। ਰਜਿੰਦਰ ਤਾਂ ਕਹਿੰਦਾ ਸੀਗਾ ਵੀ ਸ਼ਿੰਦਾ ਚਲ ਗਿਆ, ਪਰ ਆਹ ਕੁੜੀ ਕੌਣ ਆ? ਕੁੜੀਏ, ਮੈਂ ਤੈਨੂੰ ਪਹਿਚਾਣਿਆ ਨਹੀਂ, ਤੂੰ ਕੌਣ ਆ?
ਡੈਡੀ ਜੀ
ਹਾਂ ਰਜਿੰਦਰ, ਤੂੰ ਤਾਂ ਕਹਿੰਦਾ ਸ਼ਿੰਦਾ ਚਲ ਗਿਆ, ਇਹ ਕੁੜੀ ਕੌਣ ਆ?
ਆ ਗਏ? ਤੁਸੀਂ ਆ ਜਾਓ ਅੰਦਰ, ਬਹਿ ਕੇ ਗੱਲ ਕਰਦੇ ਆਪਾਂ ਅੰਦਰ।
ਤੇ ਅੰਦਰ ਕੁੜੀ ਤੇ ਦੱਸ ਕੌਣ ਆ, ਮੈਂ ਪੁੱਛਦਾ ਤੈਨੂੰ।
ਉਹ ਕੋਈ ਨਹੀਂ, ਕੁੜੀ ਵੀ ਆਪਣੀ ਆ, ਤੁਸੀਂ ਅੰਦਰ ਤਾਂ ਚਲੋ। ਚਲੋ ਅੰਦਰ ਆ ਜਾਓ।
ਰਜਿੰਦਰ, ਮੈਂ ਤੈਨੂੰ ਪੁੱਛੀ ਜਾਂਦਾ ਵੀ ਕੁੜੀ ਕੌਣ ਆ, ਤੂੰ ਦੱਸਦਾ ਕਿਉਂ ਨਹੀਂ?
ਦਸ ਮਿੰਟ ਬੈਠੋ ਸਹੀ। ਪੂਜਾ ਆ ਜਾ ਤੂੰ ਵੀ।
ਕਾਕਾ, ਮੈਂ ਤਾਂ ਆ ਗਿਆ, ਪਰ ਮੈਂ ਤੈਨੂੰ ਬਾਰ-ਬਾਰ ਪੁੱਛੀ ਜਾਂਦਾ ਵੀ ਕੁੜੀ ਕੌਣ ਆ, ਤੂੰ ਦੱਸਦਾ ਕਾਹਦੇ ਨਹੀਂ?
ਡੈਡੀ ਜੀ, ਦੱਸ ਦਿੰਦਾ ਤੁਹਾਨੂੰ ਕੌਣ ਆ ਕੁੜੀ ਉਹ।
ਕਿੰਨਾ ਟਾਈਮ ਲੱਗਦਾ ਦੱਸਣ ਨੂੰ?
ਆ ਗਏ ਤੁਸੀਂ?
ਹਾਂ, ਆ ਗਿਆ।
ਕਿੱਥੇ ਹੋ ਗਏ ਸੀ? ਇੰਨੇ ਦਿਨ ਹੋ ਗਿਆ, ਕਿੰਨੀ ਟੈਨਸ਼ਨ ਪਈ ਸੀ ਘਰ ਨਿਆਣਿਆਂ ਨੂੰ।
ਪਤਾ ਮੈਨੂੰ ਤੁਹਾਨੂੰ ਕਿੰਨਾ ਕੁ ਫਿਕਰ ਹੈ ਮੇਰਾ।
ਨਾ ਫਿਕਰ ਤਾਂ ਹੈ ਪਿਓ ਇਸ ਕਾ, ਦਸ ਦਿਨ ਹੋ ਗਏ ਤੁਹਾਨੂੰ ਘਰੋਂ ਗਿਆ ਨੂੰ।
ਪਤਾ ਪਤਾ ਮੈਨੂੰ ਸਾਰਾ ਜਾਣਦਾ ਮੈਂ।
ਉਹ ਡੈਡੀ ਜੀ, ਤੁਹਾਨੂੰ ਇੰਨੇ ਫੋਨ ਕਰਦੇ ਤੇ ਤੁਸੀਂ ਫੋਨ ਚੱਕਦੇ ਤਾਂ ਹੈ ਨਹੀਂ ਸੀਗੇ, ਕਦੀ ਬੰਦ ਕਰ ਲੈਂਦੇ ਸੀ, ਕਦੀ ਤੁਸੀਂ ਬਿਜ਼ੀ ਕਰ ਦਿੰਦੇ ਸੀ।
ਮੈਨੂੰ ਕੋਈ ਦੱਸੂਗਾ ਵੀ ਇਹ ਕੁੜੀ ਹੈ ਕੌਣ ਕਿ ਮੈਂ ਜਾਵਾਂ?
ਇਹ ਕੁੜੀ ਉਹੀ ਆ ਜਿਹਦੇ ਨਾਲ ਸ਼ਿੰਦੇ ਨੇ ਵਿਆਹ ਕਰਵਾਇਆ। ਸ਼ਿੰਦਾ ਵੀ ਇੱਥੇ ਹੀ ਆ, ਮੈਂ ਮਾਰ ਲੈਣੀ ਸ਼ਿੰਦੇ ਨੂੰ ਆਵਾਜ਼।
ਅੱਛਾ, ਤੇ ਤੁਸੀਂ ਇਹ ਗੱਲ ਮੰਨੀ ਨਹੀਂ ਵੀ ਸ਼ਿੰਦਾ ਅਸੀਂ ਘਰ ਰੱਖਣਾ ਨਹੀਂ?
ਸ਼ਿੰਦੇ, ਇੱਥੇ ਆ।
ਉਹ ਨਹੀਂ ਨਹੀਂ, ਤੁਸੀਂ ਆਪਣਾ ਕਰੋ, ਮੈਂ ਜਾਣਾ ਬਾਹਰ।
ਉਹ ਬੈਠੋ ਤਾਂ ਸਹੀ, ਤੁਸੀਂ ਕਿਤੇ ਨਹੀਂ ਜਾਣਾ।
ਨਹੀਂ, ਬੈਠ ਕੇ ਮੈਂ ਇੱਥੇ ਕਰ ਰਿਹਾ, ਤੁਸੀਂ ਮੇਰੀ ਗੱਲ ਹੀ ਨਹੀਂ ਮੰਨਣੀ।
ਉਹ ਡੈਡੀ ਜੀ, ਬੈਠੋ ਤਾਂ ਸਹੀ, ਮੈਂ ਤੇਰੇ ਮੂਹਰੇ ਹੱਥ ਜੋੜਦਾ, ਤੁਸੀਂ ਬੈਠੋ ਪਹਿਲਾਂ।
ਰਜਿੰਦਰ, ਮੈਂ ਤੈਨੂੰ ਇਹ ਗੱਲ ਪੁੱਤ ਕਹਿ ਕੇ ਗਿਆ ਸੀਗਾ ਵੀ ਜੇ ਸ਼ਿੰਦੇ ਨੇ ਘਰ ਚ ਰਹਿਣਾ ਤੇ ਮੈਂ ਨਹੀਂ ਰਹਿਣਾ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਹੈ ਤੂੰ?
ਤੁਸੀਂ ਕਦੋਂ ਆਏ ਡੈਡੀ?
ਮੈਂ ਹੁਣੇ ਆਇਆ।
ਡੈਡੀ ਜੀ, ਬੈਠੋ ਤਾਂ ਸਹੀ, ਤੁਸੀਂ ਜਾਣਾ ਕਿੱਥੇ ਨੂੰ ਆ ਪਹਿਲਾਂ ਦੱਸੋ।
ਉਹ ਰਜਿੰਦਰ, ਮੈਂ ਇੱਥੇ ਬੈਠ ਕੇ ਕਿਆ ਕਰਾਂ ਜਾਂ ਤੁਸੀਂ ਮੇਰੀ ਗੱਲ ਹੀ ਨਹੀਂ ਮੰਨਣੀ।
ਡੈਡੀ ਸਤਿ ਸ਼੍ਰੀ ਅਕਾਲ।
ਤੇਰੇ ਨਾਲ ਮੈਂ ਕੋਈ ਗੱਲ ਨਹੀਂ। ਕਾਹਦੀ ਸਤਿ ਸ੍ਰੀ ਅਕਾਲ? ਕਿਹੜਾ ਕੰਮ ਕਰਕੇ ਆਇਆ ਤੂੰ ਜਿਹੜਾ ਚੰਗਾ ਸਤਿ ਸ੍ਰੀ ਅਕਾਲ ਕਰ ਤੇਰੇ ਨਾਲ?
ਡੈਡੀ ਇੰਨਾ ਗੁੱਸੇ ਕਾਹਤੇ ਆ ਤੁਸੀਂ? ਮੇਰੀ ਗੱਲ ਤਾਂ ਸੁਣ ਲਓ ਪੂਰੀ ਪਹਿਲਾਂ ਤੁਸੀਂ।
ਤੈਂ ਮੈਨੂੰ ਆਲੇ ਦੁਆਲੇ ਕਿਸੇ ਕੋਲ ਪਿੰਡ ਦੇ ਵਿੱਚ ਖੜਨ ਜੋਗਾ ਨਹੀਂ ਛੱਡਿਆ, ਤੂੰ ਸਤਿ ਸ੍ਰੀ ਅਕਾਲ ਦੀ ਗੱਲ ਕਰਦਾ। ਜਾਂ ਤਾਂ ਇਸ ਘਰ 'ਚ ਰਜਿੰਦਰ ਮੈਂ ਰਹਿਣਾ, ਨਹੀਂ ਤਾਂ ਰਹੂਗਾ ਛਿੰਦਾ। ਮੇਰਾ ਕੋਈ ਮਤਲਬ ਨਹੀਂ ਇਹਦੇ ਨਾਲ।
ਉਹ ਡੈਡੀ ਜੀ, ਕਿਤੇ ਨਹੀਂ ਜਾਣਾ, ਤੁਸੀਂ ਬੈਠੋ ਇੱਥੇ ਪਹਿਲਾਂ। ਕਹਿੰਦਾ ਏਦਾਂ ਕਰ,
ਇਹਨੇ ਹੁਣ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ, ਕੁੜੀ ਨੂੰ ਲੈ ਕੇ ਜਿੱਥੇ ਰਹਿਣਾ ਰਵੇ।
ਤੁਸੀਂ ਉਹਦੀ ਗੱਲ ਤਾਂ ਸੁਣ ਲਵੋ ਬੈਠ ਕੇ।
ਫੁੱਫੜ ਨੂੰ ਫੋਨ ਕਰੋ।
ਡੈਡੀ ਐਵੇਂ ਗੁੱਸਾ ਕਰੀ ਜਾਂਦੇ ਆ।
ਕੀ ਗੱਲ ਸੁਣਾ ਇਹਦੀ ਮੈਂ?
ਮੰਮੀ ਤੁਸੀਂ ਗੱਲ ਤਾਂ ਸੁਣੋ ਮੇਰੀ।
ਗੁੱਸਾ ਕਰਾਂ ਨਾ? ਨਹੀਂ, ਮੈਨੂੰ ਜਾਣਦੇ ਫਿਰ ਤੁਸੀਂ ਇਹ ਗੱਲਾਂ ਕਰੋ ਆਪਸ ਵਿੱਚ।
ਮੈਂ ਕਰਦੀ ਹਾਂ, ਕਰਦੀ ਹਾਂ।
ਤੁਸੀਂ ਉਹਦੀ ਗੱਲ ਤਾਂ ਸੁਣ ਲਓ ਬੈਠ ਕੇ, ਗਰਮ ਥੋੜੀ ਹੋਵੋ।
ਰਹਿਣ ਮੈਂ ਹੀ ਕਰਦਾ, ਰਹਿਣ ਦੇ ਰਹਿਣ ਦੇ ਰਹਿਣ ਦੇ, ਮੈਂ ਕਰ ਦਿੰਦਾ
ਹਾਂ।
ਉਹ ਨਹੀਂ,
ਫੋਨ।
ਬਹਿ ਜਾਓ ਡੈਡੀ।
ਤੂੰ ਰਜਿੰਦਰ ਜਾਣਦੇ ਮੈਨੂੰ ਕਰਨ ਦੇ, ਤੁਸੀਂ ਰੱਖੋ ਰਹੋ ਇਕੱਠੇ, ਮੈਂ ਇਕੱਲਾ ਠੀਕ ਹੈ, ਮੈਂ ਆਪੇ ਆਪਣਾ ਸਾਰ ਲੂੰਗਾ।
ਨਾ ਮੈਂ ਚੱਲਦਾ ਯਾਰ।
ਡੈਡੀ ਜੀ, ਤੁਸੀਂ ਮੇਰੀ ਇੱਕ ਗੱਲ ਤਾਂ ਸੁਣ ਲਓ।
ਹੈਲੋ,
ਤੇਰੀ ਮੈਂ ਗੱਲ ਕਿਆ ਸੁਣਨੀ ਆ? ਮੈਂ ਤੈਨੂੰ ਗੱਲ ਸੁਣਨ ਛੱਡਿਆ, ਮੈਂ ਨੀ ਤੇਰੀ ਕੋਈ ਗੱਲ ਸੁਣਨੀ।
ਹਾਂਜੀ ਹੁੱਕੀ ਜੀ, ਏਦਾਂ ਕਰੋ ਤੁਸੀਂ ਤੁਸੀਂ ਨਾ ਭੂਆ ਜੀ ਨੂੰ ਲੈ ਕੇ ਜਲਦੀ ਘਰੇ ਆ ਜਾਓ।
ਜਿਹੜੀ ਗੱਲ ਕਰਨੀ ਆਪਣੀ ਮਾਂ ਨਾਲ ਕਰ।
ਉਹ ਡੈਡੀ ਜੀ ਆਏ ਹੋ ਆ, ਘਰ ਬਹੁਤ ਗਰਮ ਹੋਏ ਹੋ ਤੁਸੀਂ, ਜਲਦੀ ਜਿੰਨਾ ਵੀ ਛੇਤੀ ਹੋ ਨਾ ਭੂਆ ਜੀ ਨੂੰ ਨਾਲ ਲੈ ਕੇ ਆਉਣਾ ਤੁਸੀਂ।
ਰਜਿੰਦਰ, ਮੈਂ ਤੈਨੂੰ ਜਦੋਂ ਨਾ ਘਰੋਂ ਕਹਿ ਕੇ ਗਿਆ ਸੀਗਾ ਇੱਕ ਗੱਲ ਵੀ ਜਾਂ ਤਾਂ ਛਿੰਦਾ ਰਹੂਗਾ ਇਸ ਘਰ 'ਚ ਜਾਂ ਮੈਂ ਰਹੂੰਗਾ।
ਡੈਡੀ ਜੀ ਤੁਸੀਂ ਕਿਤੇ ਨਹੀਂ ਜਾਣਾ ਹੈਗਾ। ਡੈਡੀ
ਡੈਡੀ ਜੀ, ਮੇਰੀ ਇੱਕ ਗੱਲ ਸੁਣ ਲਓ। ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਮੈਂ ਨਹੀਂ ਤੁਹਾਨੂੰ ਕਿਤੇ ਵੀ ਜਾਣ
ਮੈਨੂੰ ਦੱਸ ਵੀ ਮੈਂ ਆਪਣੀ ਔਲਾਦ ਲਈ ਕੀਤਾ ਕਿਆ ਨਹੀਂ, ਮੈਂ ਤੇਰੇ ਲਈ ਕਿਆ ਨਹੀਂ ਕੀਤਾ। ਮੇਰੇ ਕਿੰਨੇ ਸੁਪਨੇ ਸੀਗੇ, ਮੈਂ ਤੇਰਾ ਵਿਆਹ ਕਰੂੰਗਾ, ਮੈਂ ਲੋਕਾਂ ਨੂੰ ਸੱਦੂੰਗਾ ਜਿਨ੍ਹਾਂ ਦੇ ਮੈਂ ਜਾਂਦਾ ਰਿਹਾ। ਤੈਂ ਮੰਨੀ ਮੇਰੀ ਗੱਲ?
ਡੈਡੀ ਮੈਂ
ਤੈਂ ਮੈਨੂੰ ਦੱਸਿਆ ਵਿਆਹ ਕਰਾਉਣ ਲੱਗੇ ਨੇ, ਹੁਣ ਤੂੰ ਗੱਲਾਂ ਕਰੀ ਜਾਣਾ।
ਡੈਡੀ ਜੀ ਸ਼ਾਂਤ ਰਹੋ,
ਡੈਡੀ ਮੈਂ ਮੰਨਦਾ ਮੇਰੇ ਤੋਂ ਗਲਤੀ ਹੋ ਗਈ ਹੈ, ਪਰ ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦੇਣਾ ਹੈਗਾ। ਜੇ
ਬੈਠੋ
ਨਹੀਂ ਤੁਸੀਂ ਰਹੋ ਫਿਰ।
ਜਾਵਾਂਗੇ ਤਾਂ ਅਸੀਂ ਜਾਵਾਂਗੇ ਘਰੋਂ।
ਤੂੰ ਆਇਆ ਕਿ ਕਰਨ ਜਾਂ ਤੈਨੂੰ ਕਿਹਾ ਸੀ ਮੇਰੇ ਘਰ ਨਾ ਵੜੀ,
ਫਿਰ ਤੁਸੀਂ ਬੈਠੋ, ਤੁਸੀਂ ਨਹੀਂ ਜਾਣਾ ਕਿਤੇ ਵੀ।
ਕਹਿ ਕੇ ਗਿਆ ਇਹਨੂੰ ਮੈਂ।
ਮੈਂ ਨਹੀਂ ਤੁਹਾਨੂੰ ਕਿਤੇ ਵੀ ਧੱਕੇ ਖਾਣ ਦੇ ਸਕਦਾ। ਬੈਠੋ ਤੁਸੀਂ,
ਧੱਕਿਆਂ ਵਾਲੀ ਕਸਰ ਕੋਈ ਛੱਡੀ ਆ ਹੁਣ? ਮੈਨੂੰ ਕਿਤੇ ਬਾਹਰ ਨਿਕਲਣ ਜੋਗਾ ਨਹੀਂ ਛੱਡਿਆ।
ਕੋਈ ਗੱਲ ਨਹੀਂ,
ਬਹਿ ਜਾਓ, ਬਹਿ ਜਾਓ ਤੁਸੀਂ ਇੱਧਰ ਬੈਠੋ।
ਅਸੀਂ ਚੱਲ ਜਾਵਾਂਗੇ, ਤੁਹਾਨੂੰ ਨਹੀਂ ਜਾਣ ਦਿੰਦੇ ਕਿਤੇ। ਬੈਠੋ ਤੁਸੀਂ। ਪੂਜਾ, ਰੈਡੀ ਹੋ ਜਾ, ਆਪਾਂ ਚੱਲੀਏ।
ਹਾਂਜੀ, ਆ ਜਾ।
ਇੱਥੇ ਬਹਿ ਜਾ ਕਿਰਨ, ਆ ਜਾ।
ਆਪਣੀ ਇਸ ਘਰ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ।
ਛਿੰਦਿਆ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟਿਆ, ਨਾ ਉਹਨੇ ਜਾਣਾ ਕਿਤੇ ਨਾ ਤੂੰ ਜਾਣਾ, ਉੱਥੇ ਬੈਠੋ। ਚਲੋ ਬੈਠੋ ਇੱਥੇ, ਗੱਲ ਸੁਣੋ ਬੈਠ ਕੇ। ਚਲੋ ਜਾਣਾ ਇਹਨਾਂ ਨੇ।
ਭਾਜੀ, ਡੈਡੀ ਜੀ, ਤੁਹਾਨੂੰ ਸਾਡਾ ਹੀ ਦੁੱਖ ਵਾ, ਅਸੀਂ ਚੱਲ ਜਾਂਦੇ ਇਸ ਘਰ ਵਿੱਚੋਂ।
ਹਿੰਦੇ, ਮੈਂ ਕਿਹਾ ਤੁਸੀਂ ਏਦਾਂ ਕਰੋ, ਡੈਡੀ ਜੀ ਨੂੰ ਸਾਰਾ ਕੁਝ ਸੱਚ-ਸੱਚ ਦੱਸ ਦਿਓ, ਨਹੀਂ ਤਾਂ ਮੈਂ ਸੱਚ ਦੱਸ ਦਿੰਨੀ ਆ। ਮੇਰੇ ਤੋਂ ਨਾ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਦੁੱਖ ਨਹੀਂ ਦੇਖਿਆ ਜਾਂਦਾ।
ਨਹੀਂ ਪੂਜਾ, ਕੋਈ ਗੱਲ ਨਹੀਂ। ਜਦੋਂ ਮਾਂ ਪਿਓ ਆਪਣੇ ਬੱਚਿਆਂ ਨੂੰ ਗਲਤ ਸਮਝੀ ਜਾਣ, ਉੱਥੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਚਲ ਉੱਠ ਪੂਜਾ, ਇਸ ਘਰ ਵਿੱਚ ਸਾਡੇ ਲਈ ਕੋਈ ਜਗ੍ਹਾ ਨਹੀਂ ਹੈਗੀ।
ਰਜਿੰਦਰ, ਮੇਰੇ ਦਾ ਮਤਲਬ ਇਹ ਹੋ ਗਿਆ ਵੀ ਤੇਰੀ ਵੀ ਸ਼ਹਿ ਆ ਵੀ ਤੂੰ ਨਹੀਂ ਜਾਣਾ ਕਿਤੇ ਵੀ, ਫਿਰ ਪੇ ਤੇਰਾ ਚੱਲ ਜਾਵੇ ਬਾਹਰ ਨੂੰ, ਮੈਂ ਚੱਲ ਜਾਣਾ ਫਿਰ।
ਉਹ ਡੈਡੀ ਉਹ ਤੁਸੀਂ ਵੀ ਨਹੀਂ ਜਾਣਾ ਕਿਤੇ ਵੀ, ਗੱਲ ਤਾਂ ਸੁਣ ਲਓ।
ਤੁਸੀਂ ਫਿਰ ਰਹੋ ਇਕੱਠੇ, ਜਾਂ ਦੋਨੇ ਗਲਤੀਆਂ ਕਰਨੀਆਂ, ਤੂੰ ਉਹਦੀ ਸਪੋਰਟ ਕਰਦਾ।
ਉਹ ਡੈਡੀ ਜੀ ਸਪੋਰਟ ਨਹੀਂ ਮੈਂ ਕਰਦਾ ਕਿਸੇ ਦੀ ਵੀ।
ਨਹੀਂ ਸ਼ਿੰਦੇ, ਮੇਰੀ ਗੱਲ ਸੁਣ, ਤੂੰ ਇਸ ਕੁੜੀ ਬਦਲੇ ਨਹੀਂ ਆਪਣੇ ਮਾਂ ਪਿਓ ਨੂੰ ਛੱਡ ਕੇ ਚੱਲਾ ਆ? ਮੈਂ ਕਦੀ ਸੋਚਿਆ ਨਹੀਂ ਸੀ ਇਹ ਗੱਲ ਕਿ ਕਦੀ ਤੂੰ ਵੀ ਏਦਾਂ ਕਰੂੰਗਾ। ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ ਉਦਾਂ? ਸਾਡੇ ਘਰ 'ਚ ਕਿੰਨਾ ਤੂੰ ਕਲੇਸ਼ ਪਵਾ ਕੇ ਰੱਖ ਦਿੱਤਾ ਆ।
ਕਿਰਨ ਤੂੰ ਕਿਉਂ ਏਦਾਂ ਬੋਲੀ ਜਾਨੀ ਆ?
ਨਹੀਂ ਮੇਰੀ ਗੱਲ ਸੁਣੋ, ਇਹ ਤੁਹਾਡਾ ਕੱਲਿਆਂ ਦਾ ਘਰ ਆ? ਮੇਰਾ ਵੀ ਉਨਾ ਹੀ ਘਰ ਆ ਜਿੰਨਾ ਤੁਹਾਡੇ ਸਾਰਿਆਂ ਦਾ ਆ। ਨਹੀਂ ਸ਼ਿੰਦਾ ਮੇਰਾ ਨਹੀਂ ਕੁਛ ਲੱਗਦਾ? ਮੈਂ ਮੇਰਾ ਕੁਛ ਲੱਗਦਾ ਕਰਕੇ ਮੈਨੂੰ ਵੀ ਦੁੱਖ ਲੱਗਦਾ ਆ, ਮੈਂ ਤਾਂ ਹੀ ਬੋਲਦੀ ਆ।
ਕਿਰਨ, ਰਜਿੰਦਰ ਪੁੱਤ, ਤੁਸੀਂ ਆਪਸ ਵਿੱਚ ਨਾ ਲੜੀ ਜਾਵੋ, ਇਸ ਮਸਲੇ ਨੂੰ ਸੁਲਝਾਵੋ, ਨਾ ਕਿ ਉਲਝਾਵੋ। ਮੇਰਾ ਪਰਿਵਾਰ ਟੁੱਟ ਰਿਹਾ ਪੁੱਤ, ਕੁਛ ਕਰ।
ਹੁਣ ਤੈਨੂੰ ਬਹੁਤ ਫਿਕਰ ਆ ਪਰਿਵਾਰ ਦਾ। ਜਦੋਂ ਤੈਨੂੰ ਮੈਂ ਕਹਿੰਦਾ ਸੀਗਾ ਵੀ ਇਹਨੂੰ ਛਿੰਦੇ ਨੂੰ ਸਮਝਾ ਕੇ ਰੱਖ, ਉਦੋਂ ਤੂੰ ਉਹਨੂੰ ਪੂਛ-ਪੂਛ ਕਰੀ ਗਈ, ਉਹਨੂੰ ਸਿਰ ਚੜਾ ਲਿਆ ਸਾਰਾ ਹੀ। ਅੱਜ ਆ ਕੇ ਸਿਰ ਸੋਹਾ ਪਾਤੀ, ਅੱਜ ਤੂੰ ਸਮਝਾਉਣ ਦੀਆਂ ਗੱਲਾਂ ਕਰਦੀ ਆ।
ਤੁਹਾਡਾ ਵੀ ਤਾਂ ਲਾਡਲਾ ਹੀ ਸੀ ਉਹ, ਮੇਰਾ ਕਿਹੜਾ ਲਾਡਲਾ?
ਮੇਰਾ ਕਹਿੰਦਾ ਲੜਦਾ, ਜਦੋਂ ਮੈਂ ਉਹਨੂੰ ਕੁਝ ਕਹਿੰਦਾ ਤੂੰ ਕਹਿੰਦਾ ਕਹਿ ਨਾ ਕੁਝ ਵੀ।
ਕੋਈ ਗੱਲ ਨਹੀਂ, ਨਿਆਣੇ ਗਲਤੀਆਂ ਕਰਦੇ, ਸਿਆਣੇ ਨਹੀਂ ਕਰਦੇ।
ਉਹ ਚਲੋ ਡੈਡੀ ਜੀ, ਚੁੱਪ ਰਹੋ, ਚੁੱਪ ਰਹੋ, ਕੋਈ ਨਹੀਂ।
ਇਹ ਤਾਂ ਤੂੰ ਹੀ ਗਲਤੀ ਕੀਤੀ ਤਾਂ ਉਹਨੂੰ ਗਲਤੀ ਕਰ ਰਿਹਾ ਸਾਹਿਬ।
ਹੁਣ ਇਹ ਗਲਤੀ ਨੂੰ ਸੁਲਝਾ ਲਵੋ, ਨਾ ਕਿ ਉਲਝਾਈ ਜਾਵੋ।
ਕਿੱਦਾਂ ਸੇ ਕਿ ਛਿੱਤਰ ਖਾਈਏ ਲੋਕਾਂ ਕੋਲ ਜਾ ਕੇ?
ਨਹੀਂ ਪੈਂਦੇ ਛਿੱਤਰ, ਜਾਂ ਤੁਹਾਨੂੰ ਸੱਚ ਦਾ ਪਤਾ ਲੱਗਣਾ, ਤੁਹਾਨੂੰ ਆਪੇ ਸਮਝ ਆ ਜਾਣੀ ਹੈ।
ਤੇ ਸੱਚ ਦਾ ਇਹਦਾ ਤੈਨੂੰ ਕੁਝ ਹੋਰ ਪਤਾ ਆ ਜਿਹੜਾ ਸਾਨੂੰ ਤੂੰ ਦੱਸਦੀ ਨਹੀਂ।
ਤੁਹਾਨੂੰ ਵੀ ਪਤਾ ਲੱਗੇ ਜਾਣਾ ਹੈ ਸਾਰੀ ਗੱਲ ਦਾ।
ਤੇ ਦੱਸਦੀ ਕਾਹਦੀ ਨਹੀਂ?
ਹਾਂ, ਕੋਈ ਨਾ। ਰਜਿੰਦਰ, ਉਹ ਕੀਤਾ ਸਤਪਾਲ ਭਾਜੀ ਨੂੰ ਫੋਨ?
ਹਾਂਜੀ ਮੰਮੀ, ਕੀਤਾ ਹੋਇਆ ਫੋਨ, ਆਉਣੇ ਵਾਲੇ ਹੀ ਆ।
ਸੱਦ ਲਓ ਉਹਨੂੰ, ਉਹ ਆਪੇ ਸਮਝਾ ਦੇਣਗੇ ਆ ਕੇ।
ਡੈਡੀ ਜੀ, ਤੁਸੀਂ ਸ਼ਾਂਤ ਤਾਂ ਹੋਵੋ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਆ।
ਉਹ ਮੈਂ ਤਾਂ ਸ਼ਾਂਤੀ ਆ, ਮੈਨੂੰ ਫੋਨ ਸੁਣ ਲੈਣ ਦੇ, ਕਰ ਲਈ ਗੱਲ ਤੂੰ ਵੀ। ਹੈਲੋ, ਹਾਂਜੀ ਵੀਰੇ ਜੀ, ਕੀ ਹਾਲ ਚਾਲ ਆ? ਅੱਛਾ ਠੀਕ ਆ। ਬੰਬੇ ਵਾਲੀ ਫੈਕਟਰੀ ਤੈਂ ਰੱਖ ਲਈ, ਮੈਨੂੰ ਤਾਂ ਦੱਸਿਆ ਵੀ ਨਹੀਂ ਯਾਰ। ਤੇ ਫਿਰ ਜਿਹੜਾ ਦੂਜਾ ਮਸਲਾ ਉਹਦਾ ਕੀ ਕਰਨਾ? ਕੀ ਕਿਹਾ? ਪੇਪਰ ਚੱਕ ਲਵਾਂ ਉੱਥੋਂ? ਅੱਛਾ, ਸਾਰੀ ਤੂੰ ਮੇਰੇ ਨਾਲ ਲਾਤੀ ਉਹ। ਚਲੋ ਠੀਕ ਆ, ਓਕੇ, ਮਿਲਦਾ ਮੈਂ।
ਡੈਡੀ ਜੀ, ਕਿਹਨਾਂ ਦਾ ਫੋਨ ਸੀਗਾ ਆਇਆ?
ਉਹ ਮੇਰਾ ਪਾਰਟਨਰ ਸੀ ਜਿਹਦੇ ਨਾਲ ਰੌਲਾ ਚੱਲਦਾ ਸੀ ਆਪਣਾ ਪਾਰਟਨਰਸ਼ਿਪ ਦਾ, ਉਹਨੇ ਬੰਬੇ ਵਾਲਾ ਪ੍ਰੋਜੈਕਟ ਰੱਖ ਲਿਆ।
ਹਾਂਜੀ ਹਾਂਜੀ ਡੈਡੀ, ਹਾਂਜੀ
ਜਿਹੜੀ ਆਪਣੀ ਲੁਧਿਆਣੇ ਵਾਲੀ ਫੈਕਟਰੀ ਸੀ ਉਹ ਸਾਰੀ ਜਿਹੜੀ ਫੈਕਟਰੀ ਆ ਸਾਡੇ ਨਾਲ ਕਰਾਤੀ ਉਹਨੇ।
ਹਾਂਜੀ। ਅੱਛਾ ਜੀ, ਆਪਣੇ ਨਾਲ ਕਰ ਦਿੱਤੀ?
ਉਹ ਆਪਣਾ ਇੱਕ ਦੋਸਤ ਸੀਗਾ, ਮੈਂ ਉਹਨੂੰ ਵਿੱਚ ਪਾਇਆ ਸੀਗਾ, ਮੈਂ ਕਿਹਾ ਯਾਰ ਤੂੰ ਮਸਲਾ ਹੱਲ ਸੁਲਝਾ ਦੇ।
ਅੱਛਾ ਅੱਛਾ, ਇਹ ਤਾਂ ਬਹੁਤ,
ਤਾਂ ਜਿਹੜਾ ਪੰਜਾਹ ਕਰੋੜ ਦੀ ਫੈਕਟਰੀ ਆ ਉਹ ਤੇਰੀ, ਜਿਹਦੇ ਅੱਜ ਤੋਂ ਬਾਅਦ ਤੁਸੀਂ ਮਾਲਕ ਆ।
ਉਹ ਤਾਂ ਚਲੋ ਡੈਡੀ ਜੀ ਬਹੁਤ ਖੁਸ਼ੀ ਵਾਲੀ ਗੱਲ ਆ ਜਿਹੜੀ ਆਪਣੇ ਨਾਲ ਹੋ ਗਈ ਆ।
ਉਹ ਮੇਰੀ ਸਾਰੀ ਜ਼ਿੰਦਗੀ ਦੀ ਮਿਹਨਤ ਸੀ।
ਇੱਕ ਨਾਲੇ ਮੈਂ ਤੁਹਾਨੂੰ ਮੈਂ ਵੀ ਗੱਲ ਦੱਸਣੀ ਸੀਗੀ, ਉਹ ਜਿਹੜਾ ਆਪਣਾ ਕੇਸ ਚੱਲਦਾ ਸੀਗਾ ਬਾਰਾਂ ਕਿੱਲੇ ਵਾਲਾ, ਉਹ ਆਪਾਂ ਵੀ ਜਿੱਤ ਗਏ ਆ ਉਹ।
ਦੱਸ ਪੁੱਤ। ਹਾਂਜੀ ਹਾਂਜੀ, ਕਿਆ ਬਾਤ ਹੈ, ਸ਼ਾਬਾਸ਼।
ਹਾਂਜੀ ਡੈਡੀ, ਤੁਸੀਂ ਉਦੋਂ ਕਹਿੰਦੇ ਮੈਨੂੰ ਮੌਕਾ ਹੀ ਨਹੀਂ ਦਿੱਤਾ ਦੱਸਣ ਦਾ, ਮੈਂ ਤੁਹਾਨੂੰ ਬਾਰ-ਬਾਰ ਇਸੇ ਕਰਕੇ ਫੋਨ ਕਰਦਾ ਸੀ। ਤੁਸੀਂ
ਉਹ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਮੈਂ ਗੁੱਸੇ ਸੀਗਾ ਪੁੱਤ।
ਤੁਸੀਂ ਤਾਂ ਇਹੀ ਸਮਝਿਆ ਕਰੇ ਸ਼ਿੰਦੇ ਕਰਕੇ ਫੋਨ ਕਰਦਾ ਉਹ, ਮੈਂ ਤਾਂ ਤੁਹਾਨੂੰ ਇਸ ਕਰਕੇ ਜ਼ਿਆਦਾ ਫੋਨ ਕਰਦਾ ਸੀ, ਤੁਸੀਂ ਮੇਰਾ ਫੋਨ ਹੀ ਨਹੀਂ ਚੱਕਦੇ, ਕਦੀ ਬਿਜ਼ੀ ਕਰ ਦਿੰਦੇ, ਕਦੀ ਸਵਿਚ ਆਫ ਕਰ ਲੈਂਦੇ ਸੀ।
ਚੱਲ ਫਿਰ ਜਦੋਂ ਬੰਦਾ ਗੁੱਸੇ 'ਚ ਹੁੰਦਾ ਕਈ ਵਾਰ ਗਲਤੀਆਂ ਵੀ ਕਰ ਹੀ ਲੈਂਦਾ।
ਡੈਡੀ ਜੀ, ਕੋਈ ਜ਼ਰੂਰੀ ਨਹੀਂ ਵੀ ਇਹਨਾਂ ਬਾਰੇ ਗੱਲ ਕਰਨੀ, ਉਹ ਸੌ ਘਰ ਦੇ ਹੋਰ ਵੀ ਮਸਲੇ ਹੁੰਦੇ ਆ ਜਿਹੜੇ ਕਰਨੇ ਹੁੰਦੇ ਆ। ਔਰ ਸਾਰਾ ਜਿੰਨਾ ਸਾਰਾ ਤੁਹਾਡਾ ਮੈਂ ਦੇਖਿਆ ਪੰਚਾਇਤ ਦਾ ਜੋ ਵੀ ਕਰਨਾ ਸੀਗਾ।
ਚਲ ਹੁਣ ਤੈਂ ਹੀ ਦੇਖਣਾ ਮੇਰੇ ਬਾਅਦ 'ਚ।
ਉਹ ਨਹੀਂ ਡੈਡੀ ਜੀ, ਤੁਸੀਂ ਜਿਹੜਾ ਤੁਹਾਡੀ ਗੱਲ ਕੁਛ ਹੋਰ ਆ, ਮੇਰੀ ਗੱਲ ਕੁਛ ਹੋਰ ਆ, ਮੈਂ ਆਪਣੇ ਵੀ ਕੰਮ ਵੀ ਕਰਨੇ ਹੁੰਦੇ, ਤੁਹਾਨੂੰ ਬੜਾ ਸੋਹਣਾ ਪਤਾ।
ਚੱਲ ਕੋਈ ਗੱਲ ਨਹੀਂ, ਕਹਾਂ ਆਪਾਂ ਰਲ ਕੇ ਕਰ ਲਵਾਂਗੇ।
ਚੱਲ ਪੂਜਾ ਉੱਠ, ਫਿਰ ਆਪਾਂ ਚੱਲੀਏ।
ਸ਼ਿੰਦਿਆ, ਤੂੰ ਜਾਣ ਕੇ ਹੁਣ ਆਪਣੀ ਮਰਜ਼ੀ ਕਰਨੀ ਆ।
ਚੱਲ ਪੂਜਾ ਆ ਜਾ।
ਆਹ ਕਿਹੜੇ ਕੰਮ ਫੜੇ ਸ਼ਿੰਦੇ ਤੈਂ?
ਨਹੀਂ ਮੰਮੀ, ਅਸੀਂ ਨਹੀਂ ਰੁਕਣਾ ਹੈਗਾ, ਮੈਂ ਨਹੀਂ ਚਾਹੁੰਦਾ ਡੈਡੀ ਹੁਣੀ ਮੇਰੇ ਕਰਕੇ ਪਰੇਸ਼ਾਨ ਹੋਣ।
ਨਹੀਂ ਹੁੰਦੇ ਪਰੇਸ਼ਾਨ ਪੁੱਤ, ਕੋਈ ਗੱਲ ਨਹੀਂ, ਸਮਝਾ ਲੈਣੇ ਤੇਰੇ ਡੈਡੀ ਨੂੰ ਅਸੀਂ ਸਮਝਾ ਲੈਣਾ।
ਮੰਮੀ ਨਹੀਂ ਮੰਮੀ, ਹੁਣ ਸਾਨੂੰ ਜਾ ਲੈਣ ਦਿਓ ਤੁਸੀਂ।
ਨਹੀਂ ਨਹੀਂ ਮੇਰਾ ਪੁੱਤ, ਮੁੜੋ ਪਿੱਛੇ ਨੂੰ, ਇਹ ਕੰਮ ਨਹੀਂ ਪੁੱਤ ਚੰਗੇ।
ਉਹ ਨਹੀਂ ਮੰਮੀ, ਸਾਨੂੰ ਜਾਲਾਂ ਤੋਂ ਤੁਸੀਂ ਬਹੁਤ ਹੋ ਗਿਆ ਹੁਣ।
ਸ਼ਿੰਦੇ, ਇਹ ਕੰਮ ਨਹੀਂ ਚੰਗੇ ਤੇਰੇ ਵਾਸਤੇ ਪੁੱਤ, ਸਮਝਾ ਲੈਣੇ ਤੇਰੇ ਡੈਡੀ ਨੂੰ, ਆਪੇ ਅਸੀਂ ਸਮਝਾ ਲੈਣੇ ਆ।
ਮੰਮੀ ਕੋ ਸਮਝਦਾ ਸੁਣਦਾ ਮੇਰੀ ਗੱਲ?
ਠੀਕ ਹੈ,
ਕਿਸੇ ਨੇ ਨਹੀਂ ਮੈਨੂੰ ਪੁੱਛਿਆ ਹੈਗਾ ਇੱਕ ਵਾਰੀ ਵੀ।
ਕੋਈ ਗੱਲ ਨਹੀਂ ਪੁੱਤ, ਰੁਕ ਜਾ, ਬੈਠ ਅੰਦਰ।
ਮੰਮੀ ਨਹੀਂ, ਮੈਂ ਡੈਡੀ ਨੂੰ ਗੁੱਸੇ ਨਹੀਂ ਦੇਖ ਸਕਦਾ ਮੰਮੀ।
ਜਾਨੀ ਡੈਡੀ ਨੂੰ ਗੁੱਸੇ ਨਹੀਂ ਦੇਖ ਸਕਦਾ, ਮਾਂ ਨੂੰ ਦੁਖੀ ਕਰ ਸਕਦਾ ਪੁੱਤ।
ਤੁਸੀਂ ਕਿੱਥੇ ਉਤਰੇ ਹੋ? ਜਿੱਥੇ ਵੀ ਜਾਂਦੇ ਮੇਰੀ ਗੱਲ ਸੁਣ ਕੇ ਜਾਇਓ, ਕਿਤੇ ਨਹੀਂ ਜਾਣਾ ਹੈਗਾ।
ਛਿੰਦਿਆ, ਬੰਦਿਆਂ ਵਾਂਗੂ ਉੱਥੇ ਬੈਠੋ, ਕਿਤੇ ਨਹੀਂ ਜਾਣਾ ਹੈਗਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਕੀ ਹਾਲ ਆ ਭਾਜੀ?
ਫੌਜੀ ਸਾਹਿਬ ਕੀ ਵਧੀਆ
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿੱਦਾਂ?
ਠੀਕ ਹੈ।
ਹਾਂਜੀ, ਬਹਿ ਜਾਓ ਭੂਆ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬੈਠੋ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕਿੱਦਾਂ, ਸਿਹਤ ਠੀਕ ਹੈ? ਨਾ ਤੁਸੀਂ ਕੋਈ ਸਾਨੂੰ ਗੱਲ ਦੱਸਣੀ ਜ਼ਰੂਰੀ ਨਹੀਂ ਸਮਝੀ, ਸਾਨੂੰ ਬਗਾਨੇ ਸਮਝ ਲਿਆ ਤੁਸੀਂ।
ਠੀਕ ਹੈ ਭੈਣ ਫਿਰ।
ਪਾਲੋ, ਬਗਾਨੇ ਸਮਝਿਆ ਨਹੀਂ, ਸਾਨੂੰ ਬਗਾਨੇ ਨੇ ਬਣਾਤਾ।
ਉਹ ਨਹੀਂ ਫੌਜੀ ਸਾਹਿਬ, ਇਦਾਂ ਦੀ ਕੋਈ ਗੱਲ ਨਹੀਂ ਹੈ, ਮੈਂ ਤਾਂ ਆਪ ਦੁਖੀ ਹੋਇਆ ਫਿਰਦਾ। ਦੱਸਣਾ ਤੈਨੂੰ ਮੈਂ ਕਿਹਾ ਸੀਗਾ।
ਭਾਜੀ ਤੁਹਾਡਾ ਕਾ ਮਤਲਬ ਆ, ਸਾਨੂੰ ਕੋਈ ਗੱਲਾਂ ਦਾ ਪਤਾ ਨਹੀਂ ਹੈਗਾ? ਸਾਨੂੰ ਪਤਾ ਸਾਰੀਆਂ ਗੱਲਾਂ ਦਾ।
ਤੁਹਾਨੂੰ ਸਾਰਾ ਤੁਹਾਨੂੰ ਸਾਰਾ ਪਤਾ ਹੋ ਸਕਦਾ, ਪਰ ਮੈਨੂੰ ਕੁਝ ਨਹੀਂ ਪਤਾ ਸੀਗਾ।
ਡੈਡੀ ਜੀ, ਏਦਾਂ ਕਰੋ, ਹੁਣ ਫੁੱਫੜ ਜੀ ਹੁਣੀ ਆਏ, ਭੂਆ ਜੀ ਆਈ ਆ, ਤੁਸੀਂ ਕੋਈ ਗੱਲਬਾਤ ਕਰੋ, ਮੈਂ ਮਾੜਾ ਜਿਹਾ ਬਾਜ਼ਾਰ ਜਾਇਆ ਮੈਂ ਤਾਂ ਆਇਆ ਮੈਂ ਥੋੜ੍ਹੀ ਦੇਰ ਤੱਕ।
ਹਾਂ ਪੁੱਤ। ਆ ਜਾ, ਛੇਤੀ ਮੁੜਿਆ ਮੇਰੇ ਪੁੱਤ।
ਠੀਕ ਹੈ ਡੈਡੀ।
ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਕੁੜੀ ਨੂੰ ਲੈ ਕੇ ਨੂੰ ਕਿੱਥੇ ਤੁਰਿਆ ਆ?
ਫੁੱਫੜ ਜੀ, ਜਦ ਮੇਰਾ ਇਸ ਘਰ ਦੇ ਵਿੱਚ ਕੋਈ ਹੱਕ ਹੈ ਨਹੀਂਗਾ, ਫਿਰ ਮੈਨੂੰ ਇੱਥੇ ਰਹਿਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਕੋਈ ਗੱਲ ਨਹੀਂ, ਆਰਾਮ ਦੇ ਨਾਲ ਬੈਠੋ, ਮੈਂ ਕਰਦਾ ਤੇਰੇ ਡੈਡੀ ਦੇ ਨਾਲ ਗੱਲ।
ਨਹੀਂ ਫੁੱਫੜ ਜੀ, ਮੈਂ ਚੱਲਿਆ ਇੱਥੋਂ, ਸਦਾ ਲਈ ਚੱਲ ਜਾਣਾ ਮੈਂ ਇੱਥੋਂ।
ਉਹ ਤੈਂ ਕਿਉਂ ਚੱਲ ਜਾਣਗੇ? ਤੈਨੂੰ ਮੈਂ ਕਹਿੰਦਾ ਮੈਂ ਆ ਗਿਆ, ਕਰਦਾ ਗੱਲ।
ਭਾਜੀ ਸੁਣੋ ਮੇਰੀ ਗੱਲ, ਪਹਿਲਾਂ ਤੁਸੀਂ ਸਾਡੀ ਪੂਰੀ ਗੱਲ ਸੁਣ ਲਓ, ਫਿਰ ਜਿੱਦਾਂ ਤੁਹਾਡਾ ਫੈਸਲਾ ਹੋਇਆ ਉਦਾਂ ਤੁਸੀਂ ਕਰ ਲਿਓ।
ਭਾਜੀ ਗੱਲ ਤਾਂ ਸੁਣ ਲਓ ਇੱਕ ਵਾਰੀ ਬਹਿ ਕੇ।
ਮੈਂ ਬੈਠਾ, ਤੈਨੂੰ ਤੈਨੂੰ ਛੱਡ ਕੇ ਜਾ ਸਕਦਾ ਮੈਂ? ਤੂੰ ਦੱਸ ਕਿਹੜੀ ਗੱਲ ਕਰਨੀ, ਮੈਂ ਤੇਰੀ ਸਾਰੀ ਸੁਣਨੀ ਆ।
ਕੋਈ ਨਹੀਂ, ਕਰਦੇ ਆ ਗੱਲ।
ਆ ਪਾਣੀ ਪੀਓ ਬਾਈ।
ਆ ਜਾ, ਬਹਿ ਜਾ।
ਸਤਪਾਲ ਭਰਾ, ਮੈਂ ਹੁਣ ਗੱਲਾਂ ਹੀ ਸੁਣਨੀਆਂ, ਤੂੰ ਸੁਣਾ ਲਾ ਹੁਣ। ਅੱਜ ਤੁਸੀਂ ਸੁਣਾਈ ਜਾਂਦੇ ਮੈਨੂੰ ਘਰ ਬਿਠਾਲ ਕੇ, ਕੱਲ ਨੂੰ ਮੈਨੂੰ ਬਾਹਰ ਨਿਕਲਦੇ ਲੋਕ ਸੁਣਾਈ ਜਾਂਦੇ ਆ। ਮੈਂ ਤਾਂ ਹੁਣ ਗੱਲਾਂ ਹੀ ਸੁਣੂੰਗਾ, ਗੱਲਾਂ ਸੁਣਨ ਜੋਗੇ ਤਾਂ ਮੈਂ ਰਹਿ ਗਿਆ।
ਫੁੱਫੜ ਜੀ, ਡੈਡੀ ਜੀ ਦੀ ਕੋਈ ਗਲਤੀ ਨਹੀਂ ਗੀ, ਤੁਸੀਂ ਡੈਡੀ ਜੀ ਨੂੰ ਨਾ ਕੁਛ ਕਹੋ। ਗਲਤੀ ਤਾਂ ਇਹਨਾਂ ਦੋਹਾਂ ਦੀ ਆ, ਆ ਜਿਹੜੇ ਆਪਣੀਆਂ ਮਨਮਰਜ਼ੀਆਂ ਇਹ ਕਰਦੇ ਫਿਰਦੇ ਆ। ਹੱਲੇ ਵੀ ਦੇਖੋ ਇਹਨਾਂ ਨੂੰ ਹੈਗੀ ਸ਼ਰਮ, ਕਿੱਦਾਂ ਡੈਡੀ ਜੀ ਦੇ ਮੂਹਰੇ ਬੈਠੇ ਆ।
ਕਿਰਨਾ ਪੁੱਤ, ਤੂੰ ਆਹ ਕਿਹੜੀਆਂ ਗੱਲਾਂ ਕਰਦੀ ਆ?
ਮੰਮੀ ਜੀ ਤੁਸੀਂ ਤਾਂ ਨਾ, ਮੇਰੀ ਗੱਲ ਸੁਣੋ ਮੰਮੀ ਜੀ, ਤੁਸੀਂ ਤਾਂ ਨਾ ਚੁੱਪੇ ਹੀ ਕਰ ਜਾਓ।
ਕੱਲ ਹੀ ਤੂੰ ਉਹਨਾਂ ਨੂੰ ਮਾੜਾ ਚੰਗਾ ਬੋਲਦੀ ਆ।
ਤੁਸੀਂ ਹੱਲੇ ਵੀ ਦੇਖ ਲਓ ਹਟਦੇ ਨਹੀਂ ਹੈਗੇ ਛਿੰਦੇ ਤੇ ਪੂਜਾ ਦਾ ਪੱਖ ਪੂਰਨ।
ਦੱਸ ਹੁਣ ਉਹਨਾਂ ਨੂੰ ਮੈਂ ਕਿੱਥੇ ਫਾਹੇ ਲਾ ਦੇਵਾਂ? ਘਰੋਂ ਕੱਢ ਦੇਵਾਂ ਹੁਣ ਉਹਨਾਂ ਨੂੰ ਮੈਂ?
ਮੰਮੀ ਮੈਂ ਫਾਹੇ ਲਾਉਣ ਨੂੰ ਨਹੀਂ ਕਹਿੰਦੀ, ਜਿਹੜੀ ਗਲਤੀ ਆ ਉਹ ਤਾਂ ਗਲਤੀ ਆ।
ਕਿਰਨ, ਇਹਦੀ ਸ਼ੈ ਲਈ ਇਹਨਾਂ ਨੂੰ ਭੂਏ ਚੜਾਇਆ ਆ, ਤਾਂ ਇਹਨਾਂ ਨੇ ਆ ਸਾਰਾ ਕੁਝ ਕਾਰੇ ਕੀਤੇ ਆ।
ਹੱਲੇ ਵੀ ਦੇਖ ਲਓ ਡੈਡੀ ਜੀ ਹਟਦੇ ਥੋੜੀ ਆ।
ਹਜੇ ਵੀ ਉਹਨਾਂ ਦੀ ਸਪੋਰਟ ਕਰੀ ਜਾਂਦੇ ਆ, ਝੱਲ ਕੇ ਬਾਹਰ ਨਿਕਲਣ ਜੋਗਾ ਨਹੀਂ ਛੱਡਿਆ ਸਾਨੂੰ ਇਹਨਾਂ ਨੇ।
ਤੇ ਜਾਂ ਤੁਸੀਂ ਆਪਣੀਆਂ ਹੀ ਇਹ ਗੱਲਾਂ ਕਰਨੀਆਂ ਸੀ ਵੀ ਆਹ ਜਿਹੜੇ ਮੰਗਾ ਕੇ ਬਿਠਾ ਲਏ ਉਹ ਆ, ਅਮ, ਇਹਨਾਂ ਨੂੰ ਨਾ ਸੱਦਣਾ, ਉਹਨਾਂ ਨੂੰ ਵੀ ਕੁਝ ਪੁੱਛ ਲਵੋ ਜਿਹੜੇ ਤੁਹਾਡੇ ਨਾਲ ਗੱਲ ਕਰਨ ਆਏ ਆ, ਨਾਲੇ ਸੱਦੇ ਆ।
ਉਹਨਾਂ ਨਾਲ ਮੈਂ ਤਾਂ ਸੱਦੇ ਨਹੀਂ, ਤੁਸੀਂ ਸੱਦੇ ਆ।
ਚੱਲ ਅਸੀਂ ਹੀ ਸੱਦੇ ਆ, ਕੋਈ ਗੱਲ ਤਾਂ ਉਹਨਾਂ ਦੀ ਸੁਣ ਲਵੋ।
ਤੇ ਮੈਂ ਤਾਂ ਸੁਣਨ ਲਈ ਬੈਠਾ, ਹੁਣ ਸੁਣਾਓ।
ਭਾਜੀ ਮੈਂ ਦੱਸਦਾ ਤੁਹਾਨੂੰ ਗੱਲ।
ਦੱਸੋ।
ਇਹ ਜਿਹੜੀ ਪੂਜਾ ਹੈ ਨਾ, ਇਹ ਮੇਰੇ ਦੋਸਤ ਦੀ ਕੁੜੀ ਆ।
ਬੈਠੋ ਭੂਆ ਜੀ, ਮੈਂ ਚਾਹ ਲੈ ਕੇ ਆਉਣੀ ਆ।
ਹੈ, ਕੀ ਕਿਹਾ? ਤੇਰੇ ਦੋਸਤ ਦੀ ਕੁੜੀ ਆ?
ਹਾਂਜੀ।
ਇਹਦਾ ਮਤਲਬ ਸਾਰਾ ਤੇਰੀ ਸ਼ਹਿ ਨਾ ਹੋਇਆ।
ਭਾਜੀ, ਮੇਰੀ ਪੂਰੀ ਗੱਲ ਤਾਂ ਸੁਣ ਲਓ। ਤੁਸੀਂ ਤਾਂ ਉਲਟਾ ਮੈਨੂੰ ਗਲਤ ਸਮਝਣ ਲੱਗ ਪਏ। ਸਮਝ ਤਾਂ ਮੈਨੂੰ ਵੀ ਨਹੀਂ ਕੁਛ ਲੱਗੀ। ਮੈਂ ਕਿਹਾ ਵੀ ਆਹ ਉਹ ਕੁੜੀ ਇੱਥੇ ਕਿੱਦਾਂ, ਵੀ ਕੁੜੀ ਤਾਂ ਇਹ ਮੇਰੇ ਦੋਸਤ ਦੀ ਆ।
ਅੱਛਾ, ਹੂੰ ਤੈਨੂੰ ਵੀ ਨੀ ਦੱਸਿਆ ਇਹਨਾਂ ਨੇ ਕੁਝ ਵੀ ਆਏ ਨੂੰ?
ਮੈਨੂੰ ਵੀ ਨਹੀਂ ਦੱਸਿਆ। ਭਾਜੀ, ਜਦੋਂ ਮੈਂ ਇਸ ਗੱਲ ਦਾ ਪਤਾ ਕੀਤਾ ਤਾਂ ਮੈਨੂੰ ਪਤਾ ਲੱਗਿਆ ਵੀ ਇਹਦਾ ਗੱਲ ਹੋਰ ਆ, ਪਰ ਮੈਂ ਸਮਝਿਆ ਕੁਝ ਹੋਰ।
ਫੁੱਫੜ ਜੀ, ਕੀ ਕਹਿੰਦੇ ਤੁਸੀਂ? ਅਸੀਂ ਕੋਈ ਸਮਝੇ ਨਹੀਂ ਹੈਗੇ।